ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਠੀਕ ਠਾਕ ਸਾਰੇ? ਜਿੰਨੇ ਵੀ ਭਰਾ ਆਪਣੇ YouTube channel ਨੂੰ GURPREET KHATTRA ਨੂੰ ਦੇਖ ਰਹੇ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬੇਨਤੀ ਹੈ, ਜਿਹੜੇ ਨਵੇਂ ਨੇ ਭਰਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਚੰਗੀ ਲੱਗਦੀ ਅੱਗੇ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਹਾਂਜੀ ਬਾਈ ਜੀ, ਅੱਜ ਦੀ ਜਿਹੜਾ ਵਿਸ਼ਾ ਹੈਗਾ ਵੀ ਬੀਟਲ ਬੱਕਰੀ ਹੀ ਆਪਾਂ ਨੂੰ ਪੰਜਾਬ ਦੇ ਵਿੱਚ ਕਿਉਂ ਰੱਖਣੀ ਚਾਹੀਦੀ ਆ, ਜਾਂ ਇਹਦੇ ਤੇ ਫਾਰਮਿੰਗ ਕਰਨੀ ਚਾਹੀਦੀ ਆ, ਜਾਂ ਇਹਦੇ ਤੇ ਕੰਮ ਜਾਂ ਸਹਾਇਕ ਕਿੱਤੇ ਲਈ ਆਪਾਂ ਨੂੰ ਇਹ ਬੱਕਰੀ ਕਿਉਂ ਅਪਣਾਉਣੀ ਚਾਹੀਦੀ ਆ। ਬਾਈ ਜੀ, ਸਭ ਤੋਂ ਤੋਂ ਪਹਿਲਾਂ ਤਾਂ ਇਹ ਆ ਕਿ ਜਿਹੜੀ ਬੀਟਲ ਆ, ਜਿਹਨੂੰ ਅੰਬਰਸਰੀ ਵੀ ਕਹਿੰਦੇ ਆ, ਤੇ ਇਹ ਆਪਣੇ ਪੰਜਾਬ ਦੇ ਜਾਣੀ ਕਿ ਵਾਤਾਵਰਨ ਨਾਲ, ਮੌਸਮ ਦੇ ਹਿਸਾਬ ਨਾਲ, ਜਿੱਦਾਂ ਦੀ ਵੀ ਰੁੱਤ ਆਉਂਦੀ ਆ, ਇਹ ਬੱਕਰੀ ਜਿਹੜੀ ਹੈ ਬੀਟਲ, ਇਹ ਆਪ ਆਪਣੇ ਆਪ ਹੀ ਆਪਦੇ ਆਪ ਨੂੰ ਹੈ ਨਾ ਢਾਲ ਲੈਂਦੀ ਆ। ਭਾਵੇਂ ਉਹ ਗਰਮੀ ਹੋਵੇ ਜਾਂ ਸਰਦੀ ਹੋਵੇ, ਤਾਂ ਉੱਦਾਂ ਦੇ ਹੀ ਇਹ ਮਾਹੌਲ ਦੇ ਵਿੱਚ ਆਪਦੇ ਆਪ ਨੂੰ ਢਾਲ ਲੈਂਦੀ ਆ। ਤੇ ਆਪਣਾ ਘਰੇ ਖੜ੍ਹ ਕੇ ਵੀ, ਜਿਹਨੂੰ ਆਪਾਂ ਸਟਾਲ ਫੀਡਿੰਗ ਤੇ ਕਹਿ ਦਿੰਦੇ ਆ, ਤੇ ਜਾਂ ਬਾਹਰ ਚਰ ਕੇ ਵੀ, ਤੇ ਇਹ ਆਪਣੇ ਆਪ ਨੂੰ ਢਾਲ ਲੈਂਦੀ ਆ ਤੇ ਆਪਣਾ ਜੋ ਵੀ ਗੁਜ਼ਰ ਬਸਰ ਆ ਕਰ ਲੈਂਦੀ ਆ। ਘਾਹ ਫੂਸ ਖਾ ਕੇ ਵੀ ਆਪਾਂ ਨੂੰ ਚੰਗਾ ਇਹ ਮੁਨਾਫਾ ਦੇ ਸਕਦੀ ਆ। ਪਰ ਥੋੜ੍ਹੀ ਜਿਹੀ ਆਪਾਂ ਨੂੰ ਇਸ 'ਤੇ ਗੌਰ ਕਰਨੀ ਚਾਹੀਦੀ ਆ ਵੀ ਜੋ ਵੀ ਇਹਨਾਂ ਦੇ ਵਿੱਚ ਬਿਮਾਰੀ ਵਗੈਰਾ, ਤਾਂ ਉਹ ਆਪਾਂ ਨੂੰ ਉਹਦੇ ਬਾਰੇ ਨੌਲੇਜ ਹੋਣੀ ਚਾਹੀਦੀ ਆ ਵੀ ਜਦੋਂ ਵੀ ਕੋਈ ਵਾਇਰਲ ਬਿਮਾਰੀ ਜਾਂ ਆਉਂਦੀ ਆ ਤਾਂ ਉਹਦੇ ਲੱਛਣ ਕੀ ਨੇ, ਤੇ ਬਾਕੀ ਜਾਂ ਇਹਦੇ ਨਾ ਕੋਈ ਘਾਟ ਕਿਸੇ ਤਰ੍ਹਾਂ ਦੀ ਆਉਂਦੀ ਆ ਵੀ ਉਹਦੇ ਵਿੱਚ ਡੈਫੀਸੈਂਸੀ ਵੀ ਮੰਨ ਲਾ ਖੂਨ ਦੀ ਘਾਟ ਆ, ਜਾਂ ਥੋੜ੍ਹਾ ਬਹੁਤਾ ਆਪਾਂ ਨੂੰ ਧਿਆਨ ਵੀ ਰੱਖਣਾ ਚਾਹੀਦਾ। ਪਰ ਯਾਨੀ ਕਿ ਜੇ ਦੇਖਿਆ ਜਾਵੇ, ਇਹ ਆਪਣੇ ਪੰਜਾਬ ਦੇ ਮੌਸਮ ਦੇ ਹਿਸਾਬ ਨਾਲ, ਵਾਤਾਵਰਨ ਦੇ ਹਿਸਾਬ ਨਾਲ, ਤੇ ਜਿਹੜੀ ਬੀਟਲ ਆ ਸਭ ਤੋਂ ਬੈਸਟ ਮੰਨੀ ਗਈ ਆ। ਤੇ ਬੀਟਲ ਨਸਲ ਇੱਕ ਇੱਦਾਂ ਦੀ ਇਹ ਬੱਕਰੀ ਆ ਵੀ ਇਹ ਚੰਗਾ ਦੁੱਧ ਪੱਖੋਂ ਤੇ ਵਜਨ ਪੱਖੋਂ, ਚੰਗੀ ਹਾਈਟ ਤੇ ਸੁਨੱਖਪਣੇ ਦੇ ਵਿੱਚ ਬਹੁਤ ਵਧੀਆ ਬਰੀਡ ਜੋ ਨਸਲ ਆ ਇਹ ਮੰਨੀ ਗਈ ਆ। ਤੇ ਬਾਕੀ ਰਹੀ ਗੱਲ ਇਹ ਆ ਵੀ ਇਸ ਦੀ ਮਾਰਕੀਟ ਯਾਨੀ ਕਿ ਅੱਜ ਕੱਲ੍ਹ ਬਹੁਤ ਆ, ਤੇ ਸੋਸ਼ਲ ਮੀਡੀਆ ਕਰਕੇ ਕਹਿ ਲਓ ਇਹਦਾ ਮੰਡੀਕਰਨ ਬਹੁਤ ਚੰਗਾ ਤੇ ਲੋਕ ਚੰਗਾ ਮੁਨਾਫਾ ਲੈ ਰਹੇ ਨੇ। ਤੇ ਗੱਲ ਇਹ ਵੀ ਆ, ਕਈ ਫਾਰਮਰ ਫੇਲ ਵੀ ਹੋਏ ਨੇ, ਉਹ ਉਹਨਾਂ ਦੀ ਆਪਦੀ ਗਲਤੀ ਜਾਂ ਕਿਸੇ ਠੱਗ ਵਪਾਰੀ ਦੇ ਦੇ ਨਾਲ ਆਪਣਾ ਜਾਂ ਜੁੜ ਜਾਣਾ ਜਾਂ ਕਿਸੇ ਬਿਮਾਰੀ ਦੇ ਕਰਕੇ ਫੇਲ ਹੋਣਾ। ਤੇ ਪਰ ਵੈਸੇ ਜੇ ਦੇਖਿਆ ਜਾਵੇ ਤਾਂ ਨਾ ਬੀਟਲ ਬੱਕਰੀ ਪੰਜਾਬ ਦੇ ਲਈ ਬਹੁਤ ਹੀ ਯਾਨੀ ਕਿ ਵਧੀਆ ਮੰਨੀ ਗਿਆ ਹੋਰ ਨਸਲਾਂ ਦੇ ਮੁਕਾਬਲੇ, ਜਾਣੀ ਬੀਟਲ ਤੇ ਫਾਰਮਿੰਗ ਕਰਨਾ ਸਭ ਤੋਂ ਬੈਸਟ ਆ।
ਤੇ ਆਪਾਂ ਨੂੰ ਵੀ ਬਹੁਤ ਟਾਈਮ ਹੋ ਗਿਆ ਕੰਮ ਕਰਦਿਆਂ ਨੂੰ, ਤੇ ਆਪਣੇ ਨਾਲ ਹੋਰ ਵੀ ਭਰਾ ਬਹੁਤ ਜੁੜੇ ਹੋਏ ਨੇ ਤੇ ਜਿਨ੍ਹਾਂ ਨੂੰ ਲੰਮਾ ਸਮਾਂ ਹੋ ਗਿਆ ਇਸ ਕਿੱਤੇ ਨਾਲ ਜੁੜੇ ਹੋਏ ਨੂੰ। ਪਰ ਜੇ ਦੇਖਿਆ ਜਾਵੇ ਤਾਂ ਜੇ ਬੈਸਟ ਬਰੀਡ ਮੰਨੀ ਗਈ ਆ ਤਾਂ ਬੱਕਰੀ ਦੀ ਤਾਂ ਬੀਟਲ ਹੀ ਮੰਨੀ ਗਈ ਆ। ਤੇ ਆਪਣੀ ਬੇਨਤੀ ਆ ਕਿ ਜੋ ਭਰਾ ਨਵੇਂ ਫਾਰਮਰ ਕੰਮ ਕਰਨਾ ਚਾਹੁੰਦੇ ਨੇ ਤੇ ਇੱਕ ਚੰਗੇ ਕਿਸੇ ਸੰਸਥਾ ਤੋਂ, ਸਰਕਾਰੀ ਤੋਂ ਜਾਂ ਕੋਈ ਪ੍ਰਾਈਵੇਟ ਤੋਂ ਆਪਣੀ ਨਾ ਟ੍ਰੇਨਿੰਗ ਲੈ ਕੇ ਜਾਂ ਕਿਸੇ ਪੁਰਾਣੇ ਫਾਰਮਰ ਨਾਲ ਜੁੜ ਕੇ ਤੇ ਉਸਦੇ ਨਾਲ ਰਾਬਤਾ ਕਾਇਮ ਕਰਕੇ ਚੰਗੀ ਯਾਨੀ ਕਿ ਬਰੀਡ ਤੇ ਸਿੱਖਿਆ ਲੈ ਕੇ ਹੀ ਚੰਗਾ ਫਾਰਮ ਤੁਸੀਂ ਬਣਾਓ ਤੇ ਨਸਲ ਤੇ ਕੰਮ ਕਰੋ। ਟਾਈਮ ਲੱਗ ਜਾਂਦਾ ਸਾਲ ਦੋ ਸਾਲ ਤੋਂ ਬਾਅਦ, ਯਾਨੀ ਕਿ ਇਹ ਨਹੀਂ ਇਹ ਕੰਮ ਧੰਦਾ ਫੇਲ ਹੋਣ ਵਾਲਾ ਨਹੀਂ, ਪਰ ਥੋੜ੍ਹੀ ਜਿਹੀ ਨੌਲੇਜ ਤੇ ਤੇ ਸਹਿਣਸ਼ੀਲਤਾ ਨਾਲ ਠੰਡੇ ਮਤੇ ਨਾਲ ਕੰਮ ਕਰੋਗੇ ਤਾਂ ਯਾਨੀ ਕਿ ਬੈਸਟ ਆ। ਤੇ ਆਪਣੀਆਂ ਜਿੰਨੀਆਂ ਵੀਡੀਓ ਆਉਣਗੀਆਂ ਤਾਂ ਬੱਕਰੀ ਦੇ ਸੰਬੰਧੀ ਹੀ ਆਉਂਦੀਆਂ ਨੇ, ਜੇ ਚੰਗੀਆਂ ਲੱਗਦੀਆਂ ਨੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਆਪਾਂ ਹਰ ਤਰ੍ਹਾਂ ਦੀ ਬਿਮਾਰੀ ਬਾਰੇ, ਇਹਨਾਂ ਦੇ ਰੱਖ ਰਖਾਅ ਬਾਰੇ ਵੀਡੀਓ ਪਾਉਂਦੇ ਰਹਾਂਗੇ। ਤੇ ਸਤਿ ਸ੍ਰੀ ਅਕਾਲ ਦੋਸਤੋ।